ਓਏ ਆ ਜਾਓ ਇੱਧਰ। ਦੋ ਢਾਈ ਮਹੀਨੇ ਤੇ ਸਾਰੇ ਸਾਰੀ ਮੈਰਿਜ ਹੋਈ ਬੇਟੀ ਨੂੰ, ਸਾਨੂੰ ਇਹਨਾਂ ਆਖਿਆ ਵੀ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮਨਿੰਦਰਦੀਪ ਸਿੰਘ ਆ ਤੇ ਚੱਕ ਬਾਲਾ ਪਿੰਡ ਆ ਮੇਰਾ।
ਕੀ ਗੱਲ ਹੋਈ ਹੈ ਸਾਰੀ?
ਪਤਾ ਨਹੀਂ, ਮੈਂ ਤੇ ਜੇ ਹੁਣੇ ਦਸ ਪੰਦਰਾਂ ਮਿੰਟ ਹੋਏ ਆ, ਦੋਹਾ ਕਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ, ਤੁਸੀਂ ਛੇਤੀ ਆ ਜਾਓ। ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ
ਕਿੱਦਾਂ ਕਿੱਦਾਂ ਕੀ ਲੱਗਾ, ਕਿੱਦਾਂ ਹੋਈ ਹੈ ਡੈਥ, ਦੇਖਿਆ ਤੁਸੀਂ?
ਅਜੇ ਤੀਕਾ ਵੇਖਿਆ ਨਹੀਂ, ਦੱਸਦੇ ਕਹਿੰਦੇ ਉਹ ਉਹਨਾਂ ਫਾਹ ਦੇ ਕੇ ਮਾਰੀ ਕਹਿੰਦੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਇਨਸਾਫ ਦੀ।
ਮੇਰਾ ਨਾਮ ਲਖਵਿੰਦਰ ਕੌਰ ਹੈ।
ਤੇ ਜਿਹਦੀ ਡੈਥ ਹੋਈ ਲੜਕੀ ਦਾ ਕੀ ਨਾਮ ਸੀ?
ਉਹਦਾ ਨਾਮ ਰਮਨਦੀਪ ਕੌਰ।
ਕੀ ਲੱਗਦੀ ਤੁਹਾਡੀ?
ਭਨੇਵੀਂ ਜੇ।
ਅੱਛਾ, ਕੀ ਗੱਲ ਹੋਈ ਹੈ ਸਰ?
ਗੱਲ ਤੇ ਹੁਣ ਤੁਹਾਨੂੰ ਇਹਨਾਂ ਦੱਸੀ ਜੇ, ਪਰ ਉਹਨਾਂ ਨੇ ਇਹ ਗੱਲ ਆ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਵਿਚਾਰੀ, ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ, ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਧੀ ਦੀ ਆਹ ਹਾਲਤ ਹੋ ਗਈ। ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ, ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਆਹ ਹਾਲਤ ਗੁਜ਼ਰ ਗਈ ਹੈ।
ਕੀ ਗੱਲ ਹੋਈ ਹੈ, ਲੜਕੀ ਦੀ ਡੈਥ ਹੋ ਗਈ ਹੈ?
ਹਾਂਜੀ।
ਕੀ ਲੱਗਦਾ, ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ ਕਿ?
ਨਹੀਂ ਸਰ, ਉਹਦੀ ਸ- ਜਿਹੜੀ ਸੱਸ ਤੇ ਨਨਾਣ ਸੀ, ਉਹ ਨੁਕਤਾਚੀਨੀ ਕਰਦੀਆਂ ਸੀ, ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ, ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਦੋ ਮਹੀਨੇ ਹੋ ਗਏ ਜੀ।
ਅੱਛਾ ਜੀ।
ਚੌਵੀ ਜਨਵਰੀ ਨੂੰ ਉਹਦੀ।
ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ?
ਨਹੀਂ ਸਰ, ਇਹੋ ਜੀ ਕੋਈ ਮੰਗ ਨਹੀਂ।
ਅੱਛਾ ਜੀ।
ਹਾਂਜੀ।
ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਤੇ ਇਹੋ ਵੀ ਸਾਡੀ ਬੱਚੀ ਵੇਖੋ, ਸਾਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਨਾ ਬੱਚੀ ਦਾ, ਵੀ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਏਦਾਂ ਹੀ ਥੋੜਾ ਚੁੱਕ ਕੇ ਲੈ ਜਾਂਗੇ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਹੈ, ਕਿਹੜਾ ਪਿੰਡ ਹੈ, ਕੀ ਮਾਮਲਾ?
ਮੇਰਾ ਨਾਮ ਗੁਰਨਾਮ ਸਿੰਘ ਹੈ, ਪਿੰਡ ਮੇਰਾ ਚੱਕਵਾਲਾ ਜੀ। ਮੈਂ ਤੇ ਰਾਤੀ ਪਤਾ ਲੱਗਾ ਜੀ ਜਦੋਂ, ਪਰ ਬੜੀ ਦੁਖਦਾਈ ਇਹ ਇਹ ਘਟਨਾ ਹੋਈ ਆ। ਦੋ ਮਹੀਨੇ ਹੋਏ ਬੇਟੀ ਦੇ ਵਿਆਹ ਕੀਤੇ ਨੂੰ, ਫਾਦਰ ਸਾਹਿਬ ਸਿਰ ਤੇ ਨਹੀਂ ਗਾ, ਇੱਕ ਮਾਤਾ ਤੇ ਇੱਕ ਆ ਵੀਰ ਆ, ਇਹ ਵੀ ਦੇਸਾਂ ਪ੍ਰਦੇਸਾਂ ਕਮਾਈ ਕਰਨ ਗਿਆ। ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਕਹਿੰਦੇ ਵੀ ਮਾਤਾ ਗੁੰਮ ਹੋ ਗਈ ਆ। ਪਰ ਜਦੋਂ ਸਾਰੇ ਨਗਰ ਦੇ ਸਾਰੇ ਬ- ਬੰਦੇ ਉੱਥੇ ਗਏ, ਪਹੁੰਚੇ, ਅਸੀਂ ਵੇਖਿਆ ਕਿ ਜਿਸ ਤਰ੍ਹਾਂ ਆਂਦੇ ਵੀ ਇੱਥੇ ਇਹਨਾਂ ਫਾਹ ਲੈ ਲਿਆ। ਫਾਹ ਲਏ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ। ਕਾਰਨ ਕਿ ਜਿਸ ਤਰ੍ਹਾਂ ਉਹਨੇ ਜਾ ਕੇ ਬੈੱਡ ਤੇ ਵੇਖਿਆ ਵੀ ਇੱਥੋਂ ਫਾਹ ਲਿਆ, ਉਹ ਉਚਾਈ ਵੀ ਇੰਨੀ ਜ਼ਿਆਦੀ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ, ਛੇ ਫੁੱਟ ਦੋ ਇੰਚ ਆ, ਸਾਡਾ ਹੱਥ ਨਹੀਂ ਪਹੁੰਚਣਾ ਉੱਥੇ। ਔਰ ਉਹਦੇ ਉੱਥੇ ਵਾਲ ਵੀ ਜਿਹੜੇ ਆ ਕਲਿੱਪ ਟੁੱਟੇ ਆ ਕੁੜੀ ਦੇ, ਵਾਲ ਵੀ ਖੁੱਸੇ ਪਏ ਜਾਂਦੇ। ਮਤਲਬ ਇਹਨਾਂ ਇਹਦੇ ਤਸੱਦਦ ਦੇ ਨਾਲ ਉਹਦੇ ਬੇਰਹਿਮੀ ਨਾਲ ਉਹ ਦਸ ਵਜੇ ਕਤਲ ਹੋਇਆ ਆ ਤੇ ਉਹ ਕੀਤਾ ਆ। ਤੇ ਦੂਸਰੀ ਗੱਲ, ਪੁਲਿਸ ਦੀ ਇਹ ਢਿੱਲ ਗੁਜ਼ਾਰੀ ਕਿ ਜੋ ਮੁਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ, ਦੋਸ਼ੀ ਕਹਿੰਦਾ ਮੈਂ ਕੀਤਾ, ਕਿ ਮੈਂ ਕਤਲ ਕੀਤਾ ਆ, ਮੈਨੂੰ ਫੜੋ, ਤੇ ਐਸਐਚਓ ਸਾਹਿਬ ਅਜੇ ਵੀ ਆਂਦਾ ਵੀ ਨਹੀਂ, ਇਹ ਇਹ ਤਫਤੀਸ਼ ਕਰਨੀ ਹੈ। ਦੱਸੋ।
ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ?
ਭਾਜੀ, ਉਹ ਸ਼ਰੇਆਮ ਦਿਸਣ ਡਿਆ ਉਹਦੇ ਗਲ 'ਚ। ਤੁਸੀਂ ਆ ਵੇਖੋ, ਅੰਦਰ ਪੋਸਟਮਾਰਟਮ ਲਾਸ਼ ਪਈ ਆ, ਉਹ ਜਾ ਕੇ ਵੇਖੋ, ਨਿਸ਼ਾਨ ਆ ਪੂਰਾ ਰੱਸੀ ਦਾ।
ਤੁਸੀਂ ਇਹ- ਸਾਡੀ ਮੰਗ ਇਹੋ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਇਹ ਬੱਚੇ ਨੂੰ ਇਨਸਾਫ ਨਹੀਂ ਆਪਣੀ ਭੈਣ ਦਾ ਮਿਲਦਾ, ਓਨਾ ਚਿਰ ਅਸੀਂ ਇਸ ਚੌਂਕ 'ਚ ਜੇ ਨਾ ਢਿੱਲ ਗੁਜ਼ਾਰੀ ਪੁਲਿਸ ਨੇ ਵਰਤੀ, ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ, ਤੇ ਅਸੀਂ ਹੁਣ ਟ- ਚੌਂਕ 'ਚ ਰੱਖ ਕੇ ਧਰਨਾ ਲਾਵਾਂਗੇ।
ਕੀ ਮੰਗ ਕੀ ਮੰਗ ਕਰਦੇ?
ਓਨਾ ਚਿਰ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਦੀ ਮੰਗ ਨਾ ਸਾਡੀ ਪੂਰੀ ਹੋਈ। ਦੋਸ਼ੀ ਆਏ ਤੇ ਘਰ ਬੈਠੇ ਆਏ ਤੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐਸਐਚਓ ਸਾਹਿਬ ਨੇ। ਅਸੀਂ ਸਾਹਮਣੇ ਕਹਿੰਦੇ ਰਹੇ ਵੀ ਦੋਸ਼ੀ ਮੰਨਣ ਡਿਆ, ਇਹਨੂੰ ਲਾਗੇ ਭਾਲੋ, ਫੈਸਲਾ ਜੋ ਸਵੇਰੇ ਹੋਊਗਾ ਉਹ ਹੋ ਜਾਊਗਾ, ਪਰ- ਪਰ ਹੱਥ ਨਹੀਂ ਉਹਨਾਂ ਗ੍ਰਿਫਤਾਰੀ ਨਹੀਂ ਕੀਤੀ।
ਚੌਕੀ ਕੋਲ ਘਰ ਹੈ?
ਚੌਂਕੀ ਦੇ ਕੋਲ ਘਰ ਆ, ਪੰਜ ਮਿੰਟ ਦਾ ਰਸਤਾ ਚੌਂਕੀ ਤੋਂ ਜਾਣ ਦਾ, ਤਿੰਨ ਮਿੰਟ ਦਾ ਸਾਰਾ ਜੀ। ਦੱਸੋ ਇਹ ਤੋਂ ਵੱਡੀ ਪੁਲਿਸ ਦੀ ਕਿੰਨੀ ਢਿੱਲ ਗੁਜ਼ਾਰੀ ਹੈ ਜੀ।
ਠੀਕ ਹੈ।
ਲੜਕੀ ਨੇ ਜਿਹੜਾ ਵਾ ਫਾਹ ਦਿੱਤਾ ਗਿਆ।
ਇਹਨੇ ਕੱਲ ਇੱਕ ਮੈਸੇਜ ਆਇਆ ਸੀਗਾ ਸੀ ਜ਼ੋਨ ਹਸਪੀਟਲ ਤੋਂ ਵੀ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ, ਜਿਹਨੇ ਫਾਹਾ ਲੈ ਲਿਆ ਤੇ ਜੇਰੇ ਇਲਾਜ ਹਸਪੀਟਲ ਵਿੱਚ। ਤੇ ਅਸੀਂ ਮੌ- ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ ਤੇ ਬਰੋਡ ਡੈਡ ਹੋ ਚੁੱਕੀ ਸੀ।
ਸਹੀ।
ਹਾਂਜੀ, ਉਸ ਤੋਂ ਬਾਅਦ ਜਿਹੜੀ ਆ ਉੱਥੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ। ਲੜਕੇ ਮਨਮੋਹਨਦੀਪ ਸਿੰਘ, ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ।
ਗ੍ਰਿਫਤਾਰੀ ਸਰ ਕਿਸੇ ਦੀ ਪਈ ਹੈ ਜੀ ਲੜਕੇ ਦੀ ਜਾਂ?
ਨਹੀਂ, ਅਜੇ ਗ੍ਰਿਫਤਾਰੀ ਨਹੀਂ ਪਈ, ਅੱਜ ਪੋਸਟਮਾਰਟਮ ਕਰਾਉਣ ਲੱਗੇ ਆ, ਬਾਅਦ ਪੋਸਟਮਾਰਟਮ ਦਾ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਜੀ ਇਸ?
ਪਰਿਵਾਰਕ ਮ- ਮੈਂਬਰਾਂ ਦਾ ਇਹੀ ਕਹਿਣਾ ਵੀ ਉਹਨਾਂ ਦੇ ਘਰ ਘਰੇਲੂ ਕਲੇਸ਼ ਰਹਿੰਦਾ ਸੀਗਾ, ਘਰੇਲੂ ਕਲੇਸ਼ ਤੋਂ ਤੰਗ ਆਣ ਕੇ ਉਹਨੇ ਯਾਨੀ ਕਿ ਇਹ ਜਿਹੜਾ ਖੌਫਨਾਕ ਜਿਹੜਾ ਆਪਣਾ ਕਦਮ ਚੁੱਕਿਆ, ਜਿਹਨਾਂ ਦੀ ਮੌਤ ਹੋ ਗਈ।
ਜਿਹੜਾ ਲੜਕਾ, ਉਹਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਹੈ ਕਿ ਉਸ ਵੱਲੋਂ ਜਿਹੜੀ ਇਹ ਕੰਮ ਘ- ਘਟਨਾ ਨੂੰ?
ਨਹੀਂ, ਅਜੇ ਅਰੈਸਟ ਨਹੀਂ ਕੀਤਾ ਜੀ, ਆਪਾਂ ਅਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ।
ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਸ ਉਹਨੇ ਇਹ ਚੀਜ਼ ਮੰਨੀ ਹੈ।
ਨਹੀਂ ਨਹੀਂ, ਇਹ ਅਜੇ ਨਹੀਂ, ਆਪਾਂ ਜਿੰਨ ਤੱਕ ਅਰੈਸਟ ਨਹੀਂ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ। ਅਰੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਉਹ ਕੀ ਇਹਦਾ ਕੰਮ।